ਰਵੀ ਜੀ, ਇੱਕ ਪੋਸਟਰ ਰਿਲੀਜ਼ ਕੀਤਾ ਹੈ, ਉਹ ਕਿਸ ਚੀਜ਼ ਦਾ ਟੂਰਨਾਮੈਂਟ ਦਾ ਪੋਸਟਰ ਹੈ?
ਇਹ ਕਬੱਡੀ ਦਾ ਟੂਰਨਾਮੈਂਟ ਹੈ, ਚਾਚਾ ਸੋਹਣ ਸਿੰਘ ਦੀ ਯਾਦ ਵਿੱਚ ਸਵਰਗਵਾਸੀ ਆਪਣਾ ਦੁਸਾਰਨੇ ਪਿੰਡ 'ਚ ਕਰਾਇਆ ਜਾ ਰਿਹਾ। ਸੇਠੀ ਬਾਈ ਹੈ, ਆਪਣਾ ਨੈਸ਼ਨਲ ਆਪਣਾ ਕਬੱਡੀ ਪਲੇਅਰ ਆ, ਬਹੁਤ ਨੇਮ ਫੇਮ ਆ ਬਾਈ ਦਾ ਇੰਡੀਆ 'ਚ, ਔਰ ਅੰਕਲ ਜੀ ਦੀ ਔਰ ਸਾਰੇ ਜਿਹੜਾ ਪਿੰਡ ਦੇ ਸਹਿਯੋਗ ਨਾਲ ਸਾਡੇ ਨੌਜਵਾਨ ਜਿਹੜੇ ਵੀਰ ਹੈ, ਜਿਹੜੇ ਕਬੱਡੀ ਨੂੰ ਪਿਆਰ ਕਰਨੇ, ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ ਹੈ, ਉਹਨਾਂ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਇਹ ਕਰਿਆ ਗਿਆ ਹੈ।
ਕਿੰਨੀ ਤਰੀਕ ਨੂੰ ਜਿਹੜਾ ਕਬੱਡੀ ਕੱਪ ਸ਼ੁਰੂ ਹੋਵੇਗਾ ਜੀ?
ਇਹ ਪੰਦਰਾਂ ਫਰਵਰੀ ਨੂੰ ਹੋਊਗਾ ਜੀ।
ਕਿਹੜੇ ਪਿੰਡ 'ਚ ਹੋ ਰਿਹਾ ਹੈ?
ਦੁਸਾਰਨਾ ਪਿੰਡ 'ਚ ਜੀ। ਠੀਕ ਬਾਈ, ਆ ਜਾਓ।
ਅ, ਇਸ ਟੂਰਨਾਮੈਂਟ ਦੇ ਵਿੱਚ ਕਿੰਨੀਆਂ ਟੀਮਾਂ ਭਾਗ ਲੈ ਰਹੀਆਂ ਤੇ ਤੁਸੀਂ ਕਿਸ ਤਰ੍ਹਾਂ ਪਾਰਟਿਸਿਪੇਟ ਕਰੋਗੇ ਜੀ ਇਸ ਟੀਮ ਦੇ ਟੂਰਨਾਮੈਂਟ ਦੇ ਵਿੱਚ?
ਦੇਖੋ, ਇਸ ਜਿਹੜਾ ਕਬੱਡੀ ਕੱਪ ਹੈ, ਇਹਦੇ ਵਿੱਚ ਸੋਲਾਂ ਟੀਮਾਂ ਭਾਗ ਲੈ ਰਹੀਆਂ ਜੀ। ਪਾਰਟੀਸਪੇਟ ਦਾ ਮਤਲਬ ਤਾਂ ਦੇਖੋ ਆਹੀ ਹੁੰਦਾ ਹੈ ਕਿ ਬਾਈ ਰਾਹੀਂ ਸੇਠੀ ਰਾਹੀਂ ਹੈ, ਇਹਨਾਂ ਦੀ ਟੀਮ ਆ ਪੂਰੀ, ਇਹਨਾਂ ਨੇ ਆਪਣੇ ਵੱਲੋਂ ਵਧੀਆ ਕਰਨਾ ਹੈ। ਇਹ ਜਿਹੜਾ ਟੂਰਨਾਮੈਂਟ ਹੈ, ਇਹ ਪਿਛਲੇ ਸਾਲ ਵੀ ਇਹਨਾਂ ਨੇ ਕਰਵਾਇਆ ਸੀ। ਇਸ ਵਾਰ ਇਹਨਾਂ ਦੀ ਕੋਸ਼ਿਸ਼ ਹੈ ਕਿ ਹੋਰ ਵਧੀਆ ਕਰਾਈਏ, ਤਾਂ ਕਿ ਜਿਹੜੇ ਸਾਡੇ ਜਿਹੜੇ ਨੌਜਵਾਨ ਹੈ, ਜਿਹੜੀ ਇੱਕ ਸਾਡੀ ਨੌਜਵਾਨ ਜਵਾਨੀ ਆ, ਉਹ ਖੇਡ ਖੇਡਾਂ ਵੱਲ ਆਕਰਸ਼ਿਤ ਹੋਵੇ। ਪਲੱਸ ਜਿਹੜਾ ਇੱਕ ਅੱਜ ਦੇ ਟਾਈਮ 'ਚ ਜੋ ਸਾਡੇ ਨੌਜਵਾਨ ਆਪਣਾ ਰਸਤਾ ਭੁੱਲੇ ਵੇ ਹੈ, ਉਹ ਆਪਣੀ ਜਗ੍ਹਾ 'ਤੇ ਜਿਹੜਾ ਉਹ ਆ ਕੇ ਆਪਣੇ ਪੰਜਾਬ ਨੂੰ, ਜਿਹੜੀ ਸਾਡੇ ਪ ਪੰਜਾਬ ਦੀ ਵਿਰਾਸਤੀ ਖੇਡ ਆ ਇਹ, ਉਹਨੂੰ ਪ੍ਰਮੋਟ ਕਰਨਾ ਜਿਹੜਾ ਇਹਨਾਂ ਦਾ ਮੇਨ ਮਕਸਦ ਹੈ।
ਕਿੰਨਾ ਕੁ ਫਾਇਦਾ ਹੁੰਦਾ ਜੀ ਅਜਿਹੇ ਟੂਰਨਾਮੈਂਟ ਕਰਵਾਉਣ ਦੇ ਲਈ ਨੌਜਵਾਨਾਂ 'ਚ?
ਦੇਖੋ, ਜਦੋਂ ਆਪਾਂ ਹੁਣ ਫਾਇਦੇ ਦੀ ਗੱਲ ਸੁਣਦੇ ਹੋ, ਜੇ ਆਪਾਂ ਸਪਸ਼ਟ ਜਿਹੀ ਗੱਲ ਕਰੀਏ, ਆਪਾਂ ਕੋਈ ਬਦਮਾਸ਼ੀ ਵੱਲ ਨੂੰ ਲਾ ਲਓ, ਕੋਈ ਡਰੱਗਜ਼ ਵੱਲ ਨੂੰ ਜਾਂਦਾ ਏ ਜਾਂ ਕੋਈ ਗੈਂਗਸਟਰ ਬਣਦਾ ਏ, ਉਹ ਐਂ ਤਾਂ ਹੁੰਦਾ ਨਹੀਂ ਵੀ ਇੱਕ ਦਿਨ ਵਿੱਚ ਬਣ ਜਾਂਦਾ ਏ। ਜਦੋਂ ਜਦੋਂ ਉਹ ਚੀਜ਼ ਦੀ ਮਾੜੇ ਅਨਸਰ ਪ੍ਰਮੋਸ਼ਨ ਕਰਦੇ ਹੈ, ਉਦੋਂ ਉਦੋਂ ਉਹ ਚੀਜ਼ ਦਾ ਬੜਾਵਾ ਹੁੰਦਾ। ਐਵੇਂ ਹੀ ਖੇਡਾਂ ਏ, ਜਦੋਂ ਆਪਾਂ ਖੇਡ ਨੂੰ ਪ੍ਰਮੋਟ ਕਰਦੇ ਹਾਂ, ਹੌਲੀ ਹੌਲੀ ਆਪਣੇ ਜਿਹੜੇ ਨੌਜਵਾਨ ਹੈ, ਜਿਨ੍ਹਾਂ ਦੇ ਦਿਲ ਵਿੱਚ ਪੰਜਾਬ ਪ੍ਰਤੀ ਦਰਦ ਹੈ, ਜਿਹੜੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਚਾਹੁੰਦੇ ਆ ਜਾਂ ਆਪਣੇ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਕਬੱਡੀ ਨਾਲ ਜੋੜਨਾ ਚਾਹੁੰਦੇ ਆ, ਉਹਨਾਂ ਵੱਲੋਂ ਜਦੋਂ ਇੱਦਾਂ ਦੇ ਉਪਰਾਲੇ ਕਰੇ ਜਾਂਦੇ ਆ, ਡੈਫੀਨੇਟਲੀ ਸਾਡੇ ਜਿਹੜੇ ਨੌਜਵਾਨਾਂ ਦਾ ਇੱਕ ਹੌਸਲਾ ਵੀ ਵੱਧਦਾ ਏ, ਔਰ ਉਹਦੇ ਨਾਲ ਨਾਲ ਹੌਸਲਾ ਵਾਧੇ ਦੇ ਨਾਲ ਨਾਲ ਉਹ ਇੱਕ ਨੌਜਵਾਨਾਂ 'ਚ ਰੋਹ ਵੀ ਪੈਦਾ ਹੁੰਦਾ ਏ, ਤਾਂ ਕਿ ਜਿਹੜੇ ਇੱਕ ਚੀਜ਼ ਨੂੰ ਦੇਖ ਕੇ ਦੂਆ ਬੰਦਾ, ਹੁਣ ਜੇ ਇਹ ਬਾਈ ਰਾਹੀਂ ਸੇਠੀ ਰਾਹੀਂ ਹੈ, ਇਹ ਆਪ ਕਬੱਡੀ ਦੇ ਨੈਸ਼ਨਲ ਪਲੇਅਰ ਆ, ਇਹਨਾਂ ਦਾ ਨਾਂ ਨੇਮ ਫੇਮ ਆ, ਛੋਟੇ ਜਿਹੇ ਪਿੰਡ 'ਚੋਂ ਉੱਠ ਕੇ ਪੰਜਾਬ 'ਚ, ਪੂਰੇ ਇੰਡੀਆ 'ਚ ਇਹਨਾਂ ਨੇ ਆਪਣਾ ਨਾਮ ਜਿਹੜਾ ਬਣਾਇਆ ਏ, ਉਹ ਇਹਨਾਂ ਨੇ ਵੀ ਕਿਸੇ ਨੂੰ ਦੇਖ ਕੇ ਹੀ ਆਪਣਾ ਜਿਹੜਾ ਰੁਝਾਨ ਪੈਦਾ ਕਰਿਆ ਸੀ, ਇਹਨਾਂ ਨੂੰ ਸ਼ੌਂਕ ਸੀ। ਇੱਦਾਂ ਹੀ ਹੁਣ ਬਾਈ ਰਾਂ ਦਾ ਉਪਰਾਲਾ ਦੇਖ ਕੇ ਵੀ ਚਾਰ ਜਿਹੜੇ ਨੌਜਵਾਨ ਆ ਹੋਰ ਆਕਰਸ਼ਿਤ ਹੁੰਦੇ ਖੇਡਾਂ ਵੱਲ।
ਜੀ, ਆਪਣਾ ਨਾਮ ਕੀ ਹੈ ਤੇ ਤੁਸੀਂ ਅ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੇ ਟੂਰਨਾਮੈਂਟ ਜਿਹੜਾ ਹੋ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਮੇਰਾ ਪਿੰਡ ਦੁਸਾਰਨਾ ਜੀ, ਸੇਠੀ ਦੁਸਾਰਨੇ ਦੇ ਨਾਂ ਨਾਲ ਮਸ਼ਹੂਰ ਹੈ ਜੀ ਆਪਾਂ ਜੀ। ਤਾਂ ਜੀ ਆਪਾਂ ਜਿਹੜਾ ਟੂਰਨਾਮੈਂਟ ਕਰਾ ਰਹੇ ਹਾਂ, ਸਾਡੀ ਇੱਕ ਪੁਆਧ ਕਬੱਡੀ ਫੈਡਰੇਸ਼ਨ ਹੈ ਜੀ। ਇਹ ਇਹ ਜਿੱਦਾਂ ਜੀ ਆਪਣੇ ਏਰੀਏ ਦੀ ਕਬੱਡੀ ਆਪਾਂ ਨੂੰ ਹੇਠਾਂ ਜਾ ਰਹੀ ਸੀ, ਡਾਊਨ ਹੋ ਰਹੀ ਸੀਗੀ, ਉਹਦੇ ਕਰਕੇ ਆਪਾਂ ਨਵੇਂ ਮੁੰਡਿਆਂ ਦਾ ਉਪਰਾਲਾ ਕਰ ਰਹੇ ਹਾਂ ਜੀ ਇਹ। ਤਾਂ ਆਪਣੇ ਇਹਦੇ ਵਿੱਚ ਸੋਲਾਂ ਟੀਮਾਂ ਆਪਣੀਆਂ ਪੁਆਧ ਕਬੱਡੀ ਫੈਡਰੇਸ਼ਨ ਦੀਆਂ ਖੇਡਣਗੀਆਂ ਜੀ। ਪਹਿਲਾ ਪ੍ਰਾਈਜ਼ ਇਕਵੰਜਾ ਹਜ਼ਾਰ ਹੈ ਜੀ, ਦੂਜਾ ਪ੍ਰਾਈਜ਼ ਇਕਤਾਲੀ ਹਜ਼ਾਰ ਹੈ ਜੀ। ਬਾਕੀ ਜੀ ਹਰੇਕ ਟੀਮ ਨੂੰ ਅਸੀਂ ਪਾਰਟੀਸਪੇਸ਼ਨ ਦਊਂਗੇ ਜੀ, ਪਹਿਲੀਆਂ ਨੂੰ ਚਾਰ ਹਜ਼ਾਰ, ਦੂਜਿਆਂ ਨੂੰ ਪੰਜ ਹਜ਼ਾਰ, ਜਾਣੀ ਕਿ ਇੱਦਾਂ ਜੀ ਹਰੇਕ ਟੀਮ ਨੂੰ ਅਸੀਂ ਪਾਰਟੀਸਪੇਸ਼ਨ ਦਊਂਗੇ ਜੀ। ਇਹ
ਐਂਟਰੀ ਫੀਸ ਕਿੰਨੀ ਰੱਖੀ ਗਈ ਹੈ ਟੂਰਨਾਮੈਂਟ 'ਚ? ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤੇ ਕਿੱਥੇ ਕਰ ਸਕਦਾ ਜੀ?
ਇਹ ਐਂਟਰੀ ਫੀਸ ਨਹੀਂ ਹੈਗੀ, ਇਹ ਫੈਡਰੇਸ਼ਨ ਦੇ ਥਰੂ ਇਹ ਹੋਣੇ ਮੈਚ ਜੀ। ਇਹ ਇਹਨਾਂ ਦੀ ਕੋਈ ਐਂਟਰੀ ਫੀਸ ਨਹੀਂ ਹੈਗੀ ਜੀ। ਇਹ ਬਸ ਜੋ ਜੋ ਜਿਹੜੀ ਫੈਡਰੇਸ਼ਨ ਬਣੀ ਵੀ ਆ, ਫੈਡਰੇਸ਼ਨ ਨੇ ਟੀਮਾਂ ਭੇਜਣੀਆਂ ਜੀ ਇਹ ਸਾਡੀ ਨੇ ਜੀ।
ਅ, ਕਿੰਨੀ ਕੁ ਦੇਰ ਤੁਸੀਂ ਪ੍ਰੈਕਟਿਸ ਕਰਦੇ ਹੋ? ਤੁਸੀਂ ਆਪਣੇ ਬਾਰੇ ਵੀ ਜ਼ਰੂਰ ਦੋ ਕੁ ਗੱਲਾਂ ਦੱਸ ਦਿਓ ਜੀ।
ਮੈਨੂੰ ਜੀ ਹੁਣ ਤਾਂ ਮੈਂ ਕਰ ਦਿੰਦਾ, ਮੈਂ ਤਾਂ ਬਿਮਾਰ ਹੋ ਗਿਆ ਸੀਗਾ ਜੀ। ਪਹਿਲਾਂ ਜੀ ਅਸੀਂ ਜਾਣੀ ਕਿ ਵੀਹ ਸਾਲ ਮੈਂ ਕਬੱਡੀ ਖੇਡਿਆ ਜੀ, ਵੀਹ ਸਾਲ ਜੀ।
ਭਾਜੀ, ਕੀ ਨਾਮ ਆਪਣਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਜੀ ਬਾਈ, ਉਰੇ ਨੂੰ ਆ ਜਾਓ, ਆ ਜਾਓ, ਆ ਜਾਓ।
ਮੇਰਾ ਨਾਮ ਇੰਦਰਜੀਤ ਸਿੰਘ ਹੈ, ਪਿੰਡ ਦੁਸਾਰਨਾ ਦਾ ਮੈਂ ਰਹਿਣ ਵਾਲਾ ਹਾਂ।
ਅ, ਕੀ ਕਹਿਣਾ ਚਾਹੁੰਦੇ ਹੋ ਸਰ, ਇਸ ਟੂਰਨਾਮੈਂਟ ਦਾ ਪੋਸਟਰ ਰਿਲੀਜ਼ ਕੀਤਾ ਅੱਜ?
ਇਹ ਚਾਚਾ ਸੋਹਣ ਸਿੰਘ ਦੀ ਯਾਦ ਵਿੱਚ ਇਹ ਟੂਰਨਾਮੈਂਟ ਹੋ ਰਿਹਾ ਹੈ। ਚਾਚਾ ਸੋਹਣ ਸਿੰਘ ਬੜੇ ਕਬੱਡੀ ਦੇ ਖਿਡਾਰੀ ਸੀਗੇ, ਉਹਨਾਂ ਦੀ ਬਦੌਲਤ ਅੱਜ ਸੇਠੀ ਵੀਰ ਸਾਡੇ ਵਿਚਕਾਰ ਜੋ ਇਹ ਟੂਰਨਾਮੈਂਟ ਕਰਾ ਰਹੇ ਨੇ। ਇਸ ਨਾਲ ਇਲਾਕੇ ਦਾ ਨਾਮ ਬਹੁਤ ਉੱਚਾ ਹੋਵੇਗਾ। ਸਾਡੇ ਪਿੰਡ ਦੀ ਵੀ ਕਬੱਡੀ ਦੀ ਟੀਮ ਰਹੀ ਹੈ, ਉਹਨਾਂ ਵਿੱਚ ਜਿਵੇਂ ਕਿ ਸੇਠੀ ਦੁਸਾਰਨਾ, ਚਿੱਟੂ ਚਿੱਟੂ ਬਾਈ ਆਪਣਾ ਅਤੇ ਹੋਰ ਕਈ ਨਾਮੀ ਖਿਡਾਰੀ ਸੀਗੇ। ਉਹਨਾਂ ਨੇ ਬਹੁਤ ਹੀ ਨਾਮ ਫੇਮ ਕਮਾਇਆ ਇਸ ਖੇਡ ਵਿੱਚ।
ਨਾਮ ਕੀ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਜਿਹੜਾ ਅੱਜ ਪੋਸਟਰ ਰਿਲੀਜ਼ ਕੀਤਾ ਹੈ, ਉਹਦੇ ਬਾਰੇ ਜਾਣਕਾਰੀ।
ਮੈਂ ਪਿੰਡ ਦੁਸਾਰਨੇ ਦੇ ਸਾਬਕਾ ਸਰਪੰਚ ਹੈ। ਤਾਂ ਸਾਡੇ ਪਿੰਡ ਦੇ ਵਿੱਚ ਚਾਚਾ ਸੋਹਣ ਸਾਰੀ ਸੋਹਣ ਸਿੰਘ ਯਾਦਗਾਰੀ ਜਿਹੜਾ ਟੂਰਨਾਮੈਂਟ ਅਸੀਂ ਕਰਵਾ ਰਹੇ ਹਾਂ। ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਵੱਧ ਤੋਂ ਵੱਧ ਪਹੁੰਚੋ।
ਜਿਹੜਾ ਟੂਰਨਾਮੈਂਟ ਹੈ ਚਾਚਾ ਸੋਹਣ ਸਿੰਘ ਜੀ ਦੇ ਨਾਮ ਤੇ ਕਰਾਇਆ ਜਾ ਰਿਹਾ, ਚਾਚਾ ਸੋਹਣ ਸਿੰਘ ਦੇ ਬਾਰੇ ਤੁਸੀਂ ਜ਼ਰੂਰ ਇੱਕ ਅੱਧੀ ਕੋਈ ਗੱਲਬਾਤ ਉਹਨਾਂ ਨੂੰ ਦੱਸ ਦਿਓ, ਕਿਸ ਤਰ੍ਹਾਂ ਦਾ ਇਨਸਾਨ ਸੀ?
ਸਾਡਾ ਚਾਚਾ ਸੋਹਣ ਸਿੰਘ ਮਤਲਬ ਕਬ ਕਬੱਡੀ ਦੇ ਮਸ਼ਹੂਰ ਪਲੇਅਰ ਤੇ ਤਾਂ ਉਹ ਜਿੰਨੀ ਵੀ ਮਤਲਬ ਉਹਨਾਂ ਦੀ ਹੈਗੀ ਤੀ, ਉਹ ਤਕਰੀਬਨ ਮੈਕਸੀਮਮ ਉਮਰ ਦੇ ਵਿੱਚ ਉਹ ਕਬੱਡੀ ਖੇਡੇ ਆ।